ਸਾਖੀ ਭਾਈ ਗੋਂਦਾ ਜੀ ਦੀ। ਭਾਈ ਗੋਂਦਾ ਜੀ, ਗੁਰੂ ਦੀ ਸੇਵਾ ਅਤੇ ਸਿਮਰਨ ਵਿੱਚ ਲੀਨ ਇੱਕ ਮਹਾਨ ਗੁਰਸਿੱਖ, ਸਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਦਰਬਾਰ ਵਿੱਚ ਨਿਮਰਤਾ, ਪ੍ਰੇਮ ਅਤੇ ਲਗਨ ਨਾਲ ਸੇਵਾ ਕਰਦੇ ਸਨ। ਉਹਨਾਂ ਦੀ ਜ਼ਿੰਦਗੀ ਦਾ ਹਰ ਸਾਹ ਸਤਿਗੁਰਾਂ ਦੇ ਚਰਨਾਂ ਵਿੱਚ ਸਮਰਪਿਤ ਸੀ। ਉਹਨਾਂ ਦਾ ਹਰ ਪਲ ਸਿਮਰਨ ਦੀ ਰਸਧਾਰ ਵਿੱਚ ਡੁੱਬਿਆ ਰਹਿੰਦਾ। ਸਤਿਗੁਰੂ ਜੀ ਨੇ ਉਹਨਾਂ ਦੀ ਘਾਲ ਸਵੀਕਾਰ ਕਰਕੇ ਭਾਈ ਗੋਂਦਾ ਜੀ ਨੂੰ ਆਗਿਆ ਦਿੱਤੀ ਕਿ ਹੁਣ ਤੁਸੀਂ ਕਾਬਲ ਵਿਖੇ ਜਾ ਕੇ ਉੱਥੇ ਸੰਗਤਾਂ ਨੂੰ ਸਿੱਖੀ ਨਾਲ ਜੋੜੋ ਅਤੇ ਭੇਟਾਂ ਦੀ ਕਾਰ ਨਾਲ ਲੰਗਰ ਚਲਾਵੋ। ਭਾਵੇਂ ਉਹ ਮਨ ਭਰ ਕੇ ਗੁਰੂ ਦਰ ਤੋਂ ਵਿਛੋੜਾ ਨਹੀਂ ਚਾਹੁੰਦੇ ਸਨ, ਪਰ ਗੁਰ ਦੇ ਬਚਨਾਂ ਨੂੰ ਸੀਸ ਨਿਵਾ ਕੇ, ਗੁਰੂ ਦੀ ਆਗਿਆ ਨੂੰ ਆਪਣੇ ਜੀਵਨ ਦਾ ਮਰਮ ਬਣਾ ਕੇ ਕਾਬਲ ਵੱਲ ਰਵਾਨਾ ਹੋ ਗਏ। ਉੱਥੇ ਉਹਨਾਂ ਨੇ ਇੱਕ ਧਰਮਸ਼ਾਲਾ ਬਣਵਾਈ, ਲੰਗਰ ਚਲਾਇਆ ਅਤੇ ਦਿਨ ਰਾਤ ਸਤਸੰਗ ਚਲਾਇਆ। ਉਹਨਾਂ ਦਾ ਹਰ ਪਲ ਨਾਮ ਰਸ ਵਿੱਚ ਲੀਨ ਹੋਣਾ ਇੱਕ ਰੂਹਾਨੀ ਰਾਜ ਦੀ ਪਹਿਚਾਣ ਸੀ। ਇੱਕ ਸਵੇਰ ਜਦੋਂ ਭਾਈ ਗੋਂਦਾ ਜੀ ਇਸ਼ਨਾਨ ਕਰਕੇ, ਜਪਜੀ ਸਾਹਿਬ ਪੜ੍ਹ ਕੇ, ਗੁਰੂ ਚਰਨੋਂ ਵਿੱਚ ਧਿਆਨ ਜੋੜ ਕੇ ਬੈਠੇ, ਤਾਂ ਉਹ ਧਿਆਨ ਅੰਦਰ ਐਸੇ ਲੀਨ ਹੋਏ ਕਿ ਮਨ, ਬੁੱਧੀ ਅਤੇ ਸਰੀਰ ਦੀ ਹੋਸ਼ ਖੋ ਬੈਠੇ। ਉਹਨਾਂ ਨੇ ਧਿਆਨ ਵਿੱਚ ਹੀ ਗੁਰੂ ਦੇ ਚਰਨ ਘੁੱਟ ਕੇ ਫੜ ਲਏ। ਉਹਨਾਂ ਦੀ ਸਰੀਰਕ ਅਸਥਿਤੀ ਤਾਂ ਕਾਬਲ ਵਿੱਚ ਸੀ, ਪਰ ਰੂਹ ਗੁਰੂ ਚਰਨਾਂ ਵਿੱਚ ਜੁੜੀ ਹੋਈ ਸੀ। ਇਸੇ ਸਮੇਂ ਕੀਰਤਪੁਰ ਸਾਹਿਬ ਵਿਖੇ ਸਤਿਗੁਰੂ ਹਰਿ ਰਾਇ ਸਾਹਿਬ ਜੀ ਅੰਮ੍ਰਿਤ ਵੇਲੇ ਸੰਗਤ ਦੇ ਵਿੱਚ ਅਡੋਲ ਬੈਠੇ ਸਨ। ਗੁਰੂ ਜੀ ਨੇ ਦੋਵੇਂ ਚਰਨ ਜੋੜ ਕੇ ਰੱਖੇ ਹੋਏ ਸਨ, ਅਚਲ ਅਵਸਥਾ ਵਿੱਚ। ਦਿਨ ਚੜ੍ਹ ਗਿਆ, ਦੋ ਪਹਿਰ ਲੰਘ ਗਏ, ਪਰ ਗੁਰੂ ਜੀ ਹਿਲੇ ਨਹੀਂ। ਸੇਵਕ ਆ ਕੇ ਬੇਨਤੀਆਂ ਕਰਦੇ ਕਿ ਲੰਗਰ ਤਿਆਰ ਹੈ, ਸੰਗਤ ਉਡੀਕ ਕਰ ਰਹੀ ਹੈ, ਪਰ ਸਤਿਗੁਰੂ ਜੀ ਚੁੱਪ, ਅਡੋਲ ਸਮਾਧੀ ਅਵਸਥਾ ਵਿੱਚ ਬੈਠੇ ਰਹੇ। ਇਹ ਕੋਈ ਆਮ ਮੌਨ ਨਹੀਂ ਸੀ, ਇਹ ਅਣਹਦ ਮੌਨ ਸੀ, ਇੱਕ ਪ੍ਰੇਮ ਲੀਨਤਾ ਦੀ ਚੁੱਪ ਜੋ ਇੱਕ ਸਾਧਕ ਅਤੇ ਸਤਿਗੁਰੂ ਵਿਚਕਾਰ ਆਤਮਿਕ ਰਿਸ਼ਤੇ ਦੀ ਗਵਾਹੀ ਦੇ ਰਹੀ ਸੀ। ਜਦੋਂ ਦਿਨ ਦੇ ਕੁਝ ਸਮਾਂ ਬਾਕੀ ਰਹਿ ਗਿਆ, ਤਦ ਸਤਿਗੁਰੂ ਜੀ ਨੇ ਆਪਣੇ ਨੇਤਰ ਖੋਲ੍ਹੇ, ਚਰਨ ਹਿਲਾਏ ਅਤੇ ਲੰਗਰ ਵੱਲ ਤੁਰੇ। ਸੰਗਤ ਨੇ ਹੈਰਾਨ ਹੋ ਕੇ ਪੁੱਛਿਆ, "ਹੇ ਗੁਰੂ ਸਾਹਿਬ, ਅੱਜ ਤੁਸੀਂ ਦਿਨ ਭਰ ਅਡੋਲ ਕਿਉਂ ਬੈਠੇ ਰਹੇ?" ਸਤਿਗੁਰੂ ਜੀ ਦੇ ਮਿੱਠੇ ਬਚਨ ਬੂਹੇ ਖੁੱਲ੍ਹਣ ਜਿਹੇ ਸਨ। "ਭਾਈ ਗੋਂਦਾ ਨੇ ਧਿਆਨ ਵਿੱਚ ਸਾਡੇ ਚਰਨ ਫੜ ਲਏ ਸਨ। ਉਹਨਾਂ ਦੇ ਪ੍ਰੇਮ ਨੇ ਸਾਨੂੰ ਸਾਰਾ ਦਿਨ ਬਿਠਾ ਰੱਖਿਆ।" ਇਹ ਸੁਣ ਕੇ ਸੰਗਤਾਂ ਹਿਰਦੇ ਅੰਦਰ ਹੈਰਾਨੀ ਸੀ ਅਤੇ ਸਾਰੀ ਸੰਗਤ ਸਤਿਗੁਰੂ ਜੀ ਨੂੰ ਨਤਮਸਤਕ ਹੋ ਗਈ। ਇਹ ਕਿਵੇਂ ਹੋ ਸਕਦਾ ਹੈ? ਪਰ ਗੁਰੂ ਅਤੇ ਸੱਚੇ ਗੁਰਸਿੱਖ ਵਿਚਕਾਰ ਦੂਰੀ ਨਹੀਂ ਹੁੰਦੀ। ਰੂਹ ਦੀ ਮੇਲ ਪ੍ਰੇਮ ਦੇ ਰਾਹੀਂ ਮਿਲਦਾ ਹੈ। ਭਾਈ ਗੋਂਦਾ ਜੀ ਦੀ ਇਹ ਅਵਸਥਾ ਕੋਈ ਆਮ ਧਿਆਨ ਨਹੀਂ ਸੀ, ਇਹ ਸੀ ਸਮਾਧੀ, ਜਿਸ ਵਿੱਚ ਰੂਹ ਨੇ ਆਪਾ ਵਿਸਾਰ ਕੇ ਪਰਮਾਤਮਾ ਨਾਲ ਇੱਕ ਹੋ ਜਾਣਾ। ਰੂਹ ਦੀ ਇਹ ਅਵਸਥਾ ਅਜਿਹੀ ਹੈ ਕਿ ਜਿੱਥੇ ਨਾ ਤਨ ਦੀ ਹੋਸ਼ ਰਹਿੰਦੀ ਹੈ, ਨਾ ਮਨ ਦੀ ਚਲਾਕੀ, ਸਿਰਫ ਪ੍ਰੇਮ ਭਰੀ ਲਿਵ ਰਹਿ ਜਾਂਦੀ ਹੈ।
ਕੁਝ ਸਮਾਂ ਬਾਅਦ ਜਦੋਂ ਭਾਈ ਗੋਂਦਾ ਜੀ ਕਾਬਲ ਦੀ ਸੰਗਤ ਲੈ ਕੇ ਸ੍ਰੀ ਕੀਰਤਪੁਰ ਸਾਹਿਬ ਆਏ, ਤਾਂ ਉਹਨਾਂ ਦੀ ਰੂਹਾਨੀ ਜੋਤ ਸਤਿਗੁਰੂ ਜੀ ਦੇ ਦਰਸ਼ਨਾਂ ਦੀ ਰੋਸ਼ਨੀ ਨਾਲ ਹੋਰ ਵੀ ਪ੍ਰਗਟ ਹੋ ਗਈ। ਸਤਿਗੁਰੂ ਜੀ ਨੇ ਪ੍ਰੇਮ ਨਾਲ ਮਿਲਾਪ ਕੀਤਾ ਅਤੇ ਉਹ ਦਿਨ ਯਾਦ ਕਰਵਾਇਆ। ਕਾਬਲ ਦੀ ਸੰਗਤ ਨੇ ਵੀ ਦੱਸਿਆ ਕਿ ਠੀਕ ਉਸੇ ਦਿਨ ਭਾਈ ਗੋਂਦਾ ਜੀ ਸਾਰਾ ਦਿਨ ਅਡੋਲ ਸਮਾਧੀ ਅਵਸਥਾ ਵਿੱਚ ਬੈਠੇ ਰਹੇ। ਇਹ ਸਾਖੀ ਗੁਰੂ ਸਿੱਖ ਰਿਸ਼ਤੇ ਦੀ ਉਸ ਅਖੰਡ ਪ੍ਰੇਮ ਨਦੀ ਨੂੰ ਦਰਸਾਉਂਦੀ ਹੈ, ਜੋ ਸਰੀਰਕ ਹੱਦਾਂ ਤੋਂ ਪਰੇ ਰੂਹ ਤੇ ਰੱਬ ਵਿਚਕਾਰ ਵਹਿੰਦੀ ਹੈ। ਸਿੱਖਿਆ: ਜਦੋਂ ਗੁਰਸਿੱਖ ਆਪਣਾ ਮਨ, ਹਿਰਦਾ ਅਤੇ ਪ੍ਰਾਣ ਗੁਰੂ ਚਰਨਾਂ ਵਿੱਚ ਸਮਰਪਿਤ ਕਰ ਦਿੰਦਾ ਹੈ, ਤਾਂ ਗੁਰੂ ਉਸ ਦੇ ਪ੍ਰੇਮ ਵਿੱਚ ਐਸਾ ਬੰਨ੍ਹਿਆ ਜਾਂਦਾ ਹੈ ਕਿ ਧਿਆਨ, ਧਿਆਤਾ ਅਤੇ ਧੇਅ ਵਿੱਚ ਕੋਈ ਫਰਕ ਰਹਿ ਨਹੀਂ ਜਾਂਦਾ। ਐਸੀ ਲਿਵ, ਐਸਾ ਪ੍ਰੇਮ, ਇਹੀ ਹੈ ਸੱਚਾ ਰੂਹਾਨੀ ਰਿਸ਼ਤਾ। ਧੰਨ ਗੁਰੂ, ਧੰਨ ਸਿੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।